ਮੁਲਾਜ਼ਮ ਏਕਤਾ! ਦੀਪਕ ਪ੍ਰਧਾਨ ਜਿੰਦਾਬਾਦ! ਦੀਪਕ ਪ੍ਰਧਾਨ ਜਿੰਦਾਬਾਦ! हमसे टकराए तो चूर चूर हो जाएगा। जो हमसे टकराएगा चूर चूर हो जाएगा। ਮੁਲਾਜ਼ਮ ਏਕਤਾ! ਮੁਲਾਜ਼ਮ ਏਕਤਾ! ਮੁਲਾਜ਼ਮ ਏਕਤਾ! ਮੁਲਾਜ਼ਮ ਏਕਤਾ!
ਜਿਹੜੀ ਗੱਲ ਆਪਾਂ ਇਕੱਠੇ ਹੋਏ ਆ, ਉਹ ਇਹ ਚੀਜ਼ ਹੈਗੀ ਸੀ ਕਿ ਸਾਨੂੰ ਗੁੰਮਰਾਹ ਕੀਤਾ ਜਾਂਦਾ ਪਿਆ ਸੀ ਪਹਿਲਾਂ ਕਿ ਆਧਾਰ ਕਾਰਡ ਆਪਣਾ ਤੇ ਆਇਡੈਂਟੀ ਕਾਰਡ ਦਿੱਤਾ ਜਾਵੇ ਇੱਥੇ। ਲੇਕਿਨ ਜਦੋਂ ਆਪਣੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਆ, ਕਮਿਸ਼ਨਰ ਸਾਹਿਬ ਕਹਿੰਦੇ ਆ ਤੇ ਕੋਈ ਉਹੋ ਜਿਹੀ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਆ, ਕੋਈ ਪ੍ਰਾਈਵੇਟ ਕੰਪਨੀ ਨਹੀਂ ਹੈਗੀ ਜਿਹਦੇ ਵਿੱਚ ਤੁਹਾਨੂੰ ਡਰ ਹੋਵੇ ਕਿ ਪ੍ਰਾਈਵੇਟ ਚੱਲੇ ਤੁਸੀਂ। ਤੇ ਆਪਾਂ ਕਿਹਾ ਚਲੋ ਠੀਕ ਹੈ ਸਰ, ਤੁਹਾਡੇ ਵਿਸ਼ਵਾਸ ਹੈਗਾ ਵਾ, ਲਿਖਤ ਦਿੰਦੇ ਪਏ ਸਾਨੂੰ ਨਾਲ ਉਹ। ਤੇ ਉਸ ਤੋਂ ਬਾਅਦ ਜਿਹੜੇ ਵੀਹ ਬੰਦੇ ਰਹਿ ਗਏ ਸਾਡੇ ਇੱਕ ਸੌ ਬਾਨਵੇਂ ਵਿੱਚ, ਉਹਦੇ ਨਾਲ ਵੀ ਕਮਿਸ਼ਨਰ ਸਾਹਿਬ ਨਾਲ ਆਪਣੀ ਗੱਲ ਹੋਈ ਆ। ਕਮਿਸ਼ਨਰ ਸਾਹਿਬ ਕਹਿੰਦੇ ਕਿ ਉਹ ਵੀ ਮੈਂ ਜਲਦੀ ਤੋਂ ਜਲਦੀ ਇਹਨਾਂ ਦਾ ਮਤਾ ਭੇਜ ਕੇ ਇਹਨਾਂ ਨੂੰ ਇੱਕ ਸੌ ਬਾਨਵੇਂ ਵਿੱਚ ਜਿਹੜੇ ਰਹਿ ਗਏ ਸੀ, ਜਿਨ੍ਹਾਂ ਦਾ ਟਾਈਮ ਪੀਰੀਅਡ ਨਹੀਂ ਪੂਰਾ ਸੀ, ਉਹ ਵੀ ਮੈਂ ਜਲਦੀ ਤੋਂ ਜਲਦੀ ਇਹਨਾਂ ਨੂੰ ਬਹਾਲ ਕਰਕੇ ਇਹਨਾਂ ਦੇ ਪੱਕੇ ਆਰਡਰ ਦੇ ਦਿੰਦੇ ਆ। ਸਰ, ਜਿਹੜੇ ਅੱਠ ਨੰਬਰ ਜ਼ੋਨ ਆ, ਉਹਦੇ ਵਿੱਚ ਤਿੰਨ ਬੰਦੇ ਆ ਜਿਹੜੇ ਸੀਵਰਮੈਨ, ਜਿਹੜੇ ਆਪਣੇ ਕੌਂਸਲਰਾਂ ਦੇ ਘਰਾਂ 'ਚ ਲੱਗੇ ਕੰਮ ਕਰਦੇ ਪਏ ਆ। ਉਹ ਆਪਾਂ ਕਹਿੰਦੇ ਕਿ ਜਿਹੜੇ ਸੀਵਰਮੈਨ ਆ, ਉਹ ਸੀਵਰਮੈਨ ਜਿਹੜੇ ਜ਼ੋਨ ਦੇ ਵਿੱਚ ਆਪਣੇ ਜੇਈ ਕੋਲ ਕੰਪਲੇਂਟਾਂ ਲੈਣ ਤੇ ਕੰਮ ਕਰਨ, ਕੌਂਸਲਰਾਂ ਦੇ ਘਰ ਜਾ ਕੇ ਸਫਾਈਆਂ ਨਾ ਕਰਨ। ਹਾਂਜੀ, ਇਹ ਛੇ ਨੰਬਰ ਜ਼ੋਨ ਦੇ ਵਿੱਚ ਜੇਈ ਹੈਗੇ ਆ, ਛੇ ਕੇ ਚਾਰ ਪੰਜ ਜੇਈ ਹੈਗੇ ਆ ਜਿਹੜੇ ਕਿ ਸੀਵਰਮੈਨਾਂ ਨੂੰ ਪਰੇਸ਼ਾਨੀ ਦਿੰਦੇ ਪਏ ਆ। ਔਰ ਬਾਕੀ ਜ਼ੋਨਾਂ ਦੇ ਵਿੱਚ ਚਾਰ ਨੰਬਰ ਜ਼ੋਨ ਟੁੰਡੇ ਤਲਾਅ ਦੇ ਵਿੱਚ ਇੱਕੋ ਜੇਈ ਲੱਗਾ ਵਾ। ਆਪਾਂ ਕਹਿੰਦੇ ਕਿ ਕੁਲਵੰਤ ਜਿਹੜਾ ਉਹ ਜਿਹੜਾ ਜੇਈ ਹੈਗਾ ਵਾ, ਉਹਦੀ ਬਦਲੀ ਕੀਤੀ ਜਾਵੇ ਛੇ ਨੰਬਰ ਜ਼ੋਨ ਦੇ ਵਿੱਚੋਂ, ਉਹਨੂੰ ਚਾਰ 'ਚ ਭੇਜਿਆ ਜਾਵੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਤੇ ਕੋਈ ਪ੍ਰਾਈਵੇਟ ਕੰਪਨੀ ਨਹੀਂ ਹੈਗੀ, ਤੁਸੀਂ ਆਪਣੇ ਆਧਾਰ ਕਾਰਡ ਦੇ ਸਕਦੇ ਜੇ। ਇਹ ਹੈਗੀ ਆ ਕਿ ਇੱਕ ਇਹ ਨਮਸਤੇ ਕੰਪਨੀ ਆ ਜਿਹਦੇ ਵਿੱਚ ਤੁਸੀਂ ਹਰ ਚੀਜ਼ ਤੁਹਾਨੂੰ ਸਹੂਲਤ ਮਿਲੇਗੀ, ਮੈਡੀਕਲ ਦਾ ਵੀ ਮਿਲੇਗਾ ਔਰ ਬੀਮਾ ਬੂਮਾ ਵੀ ਹੋਏਗਾ ਤੁਹਾਡਾ, ਲੋਨ ਵੀ ਮਿਲੇਗਾ ਤੁਹਾਨੂੰ ਇਹਦੇ ਵਿੱਚ।
ਹਾਂ, ਅੱਜ ਸੀਵਰਮੈਨ ਯੂਨੀਅਨ ਆਏ ਸੀ, ਉਹਨਾਂ ਦੇ ਕੁਝ ਇਸ਼ੂ ਸੀਗੇ ਕੁਝ ਡੇ ਟੂ ਡੇ ਵਰਕਿੰਗ ਨੂੰ ਲੈ ਕੇ, ਤੇ ਉਹ ਜਿਹੜੇ ਹੈਗੇ ਉਹਨਾਂ ਦੇ ਰਿਜ਼ੋਲਵ ਕਰ ਦਿੱਤੇ ਗਏ ਨੇ। ਮੌਕੇ ਤੇ ਐਕਸੀਅਨ ਸਾਹਿਬ ਨੂੰ ਬੁਲਾਇਆ ਸੀ ਓ ਐਂਡ ਐਮ ਦੇ, ਤੇ ਉਹਨਾਂ ਨੂੰ ਅ, ਬੁਲਾ ਕੇ ਤੇ ਜਿਹੜੇ ਉਹਨਾਂ ਦੀਆਂ ਇਹ ਮੁੱਦੇ ਸੀਗੇ ਉਹ ਡਿਸਕਸ ਕੀਤੇ ਗਏ ਆ ਤੇ ਉਹਨਾਂ ਨੂੰ ਆਸ਼ਵਾਸਨ ਦਿਲਾਇਆ ਗਿਆ ਕਿ ਉਹਨਾਂ ਦੀ ਜਿਹੜੀਆਂ ਮੰਗਾਂ ਹੁਣ ਹੈਗੀਆਂ ਜਾਂ ਭਵਿੱਖ 'ਚ ਵੀ ਹੋਣਗੀਆਂ, ਉਹਨਾਂ ਦਾ ਪਹਿਲ ਦੇ ਆਧਾਰ ਤੇ ਜਿਹੜਾ ਨਿਪਟਾਰਾ ਕੀਤਾ ਜਾਏਗਾ।
ਜੇਈ ਬਦਲਣ ਦੀ ਗੱਲ ਵੀ ਕੀਤੀ ਗਈ।
ਹਾਂ, ਕੁਛ ਇਹਨਾਂ ਨੇ ਕੋਈ ਧਿਆਨ 'ਚ ਲਿਆਂਦਾ ਕਿ ਕੋਈ ਕਰਮਚਾਰੀ ਬਦਸਲੂਕੀ ਕਰ ਰਿਹਾ ਹੈਗਾ, ਤਾਂ ਉਹ ਵੀ ਮੈਂ ਐਕਸੀਅਨ ਨੂੰ ਹਦਾਇਤ ਦੇ ਦਿੱਤੀ ਹੈ ਕਿ ਜਿਹੜਾ ਹੈਗਾ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਏ, ਜੇਕਰ ਰਿਕੁਆਇਰਡ ਹੈਗਾ ਤਾਂ ਉਹਨਾਂ ਦਾ ਜੇਕਰ ਅ, ਉਹਨਾਂ ਦਾ ਜਿਹੜਾ ਹੈਗਾ ਜ਼ੋਨ ਵੀ ਬਦਲਿਆ ਜਾਵੇ ਜੇ ਫਿਰ ਜ਼ਰੂਰੀ ਸਮਝਿਆ ਜਾਏ ਤੇ।